ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ। ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ। ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ। ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ।
ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ।
ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ। ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ। ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ। ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ।
ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ ਤੋਂ ਮਲਬਾ ਜਿਹੜਾ ਉਹ ਖਿਸਕ ਰਿਹਾ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਪਠਾਨਕੋਟ ਦੇ ਵਿੱਚ ਜਿਹੜਾ ਚੱਕੀ ਡੈਮ ਹੈ, ਇੱਥੇ ਉਹ ਸੜਕਾਂ ਵੀ ਨੇ ਜਿਹੜੀਆਂ ਕਈ ਪਿੰਡਾਂ ਨੂੰ ਪਠਾਨਕੋਟ ਸ਼ਹਿਰ ਦੇ ਨਾਲ ਜੋੜਦੀਆਂ ਨੇ ਤੇ ਚੱਕੀ ਦਰਿਆ ਜਿਹੜਾ ਉਸ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਗਿਆ ਕਿ ਕਈ ਸੜਕਾਂ ਰੁੜ ਗਈਆਂ ਨੇ, ਲੋਕਾਂ ਦੇ ਪਿੰਡਾਂ ਦਾ ਸੰਪਰਕ ਜਿਹੜਾ ਸ਼ਹਿਰ ਦੇ ਨਾਲੋਂ ਟੁੱਟ ਗਿਆ। ਤੇ ਇਸੇ ਦੌਰਾਨ ਇਹ ਤਸਵੀਰ ਜਿਹੜੀ ਹੈ ਖਤਰਨਾਕ ਤਸਵੀਰ ਇਸ ਨੂੰ ਕਹਿ ਸਕਦੇ ਹਾਂ ਸਾਹਮਣੇ ਆਈ ਹੈ, ਕਿਉਂਕਿ ਰੇਲਵੇ ਬ੍ਰਿਜ ਤੋਂ ਟ੍ਰੇਨ ਲੰਘ ਰਹੀ ਹੈ, ਯਾਤਰੀ ਟ੍ਰੇਨ ਹੈ ਜਿਸ ਦੇ ਵਿੱਚ ਕਈ ਹਜ਼ਾਰ ਯਾਤਰੀ ਜਿਹੜੇ ਉਹ ਸਵਾਰ ਹੋਣਗੇ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਰੀਆਂ ਸਵਾਰੀਆਂ ਸੁਰੱਖਿਅਤ ਨੇ, ਟ੍ਰੇਨ ਆਪਣੇ ਸਮੇਂ ਸਿਰ ਨਿਰਧਾਰਤ ਸਮੇਂ ਤੇ ਵੀ ਪਹੁੰਚੀ ਹੈ, ਨਿਰਧਾਰਤ ਥਾਂ ਤੇ ਵੀ ਪਹੁੰਚੀ ਹੈ, ਪਰ ਇਹ ਤਸਵੀਰ ਜਿਹੜੀ ਹੈ ਉਹ ਖਤਰਨਾਕ ਜ਼ਰੂਰ ਹੈ।
ਭਾਰੀ ਮੀਂਹ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਨਦੀਆਂ ਨਾਲੇ ਉਫਾਨ ਤੇ ਨੇ ਤੇ ਇਸੇ ਦੌਰਾਨ ਪਠਾਨਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਚੱਕੀ ਡੈਮ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਬੇਹੱਦ ਖਤਰਨਾਕ ਨੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਤੇਜ਼ ਵਹਾਅ ਵਾਲਾ ਪਾਣੀ ਕਈ ਥਾਵਾਂ ਤੇ ਨੁਕਸਾਨ ਕਰਦਾ ਹੋਇਆ ਅੱਗੇ ਵਧ ਰਿਹਾ। ਤੇ ਇਸੇ ਦੌਰਾਨ ਇਹ ਰੇਲਵੇ ਬ੍ਰਿਜ ਦੀ ਤਸਵੀਰ ਹੈ। ਰੇਲਵੇ ਬ੍ਰਿਜ ਜਿਹੜਾ ਚੱਕੀ ਡੈਮ ਦੇ ਕੋਲ ਬਣਿਆ ਹੋਇਆ, ਇੱਥੋਂ ਹੀ ਟ੍ਰੇਨ ਲੰਘ ਰਹੀ ਸੀ, ਪਰ ਇਸੇ ਦੌਰਾਨ ਹੇਠਾਂ ਤੋਂ ਜ਼ਮੀਨ ਖਿਸਕ ਰਹੀ ਹੈ, ਲੈਂਡ ਸਲਾਈਡਿੰਗ ਹੋ ਰਹੀ ਹੈ। ਲੈਂਡ ਸਲਾਈਡਿੰਗ ਹੋ ਕੇ ਮਲਬਾ ਜਿਹੜਾ ਪਹਾੜ ਦਾ ਉਹ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਇਸ ਦੌਰਾਨ ਇਹ ਕਹਿਣਾ ਕੋਈ ਗਲਤ ਨਹੀਂ ਹੋਏਗਾ ਕਿ ਟ੍ਰੇਨ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਜਾਨ ਮੁੱਠੀ ਦੇ ਵਿੱਚ ਆ ਗਈ ਹੋਏਗੀ, ਜਦੋਂ ਉਹਨਾਂ ਨੇ ਇਹ ਮੰਜ਼ਰ ਦੇਖਿਆ ਹੋਏਗਾ ਕਿ ਹੇਠਾਂ ਤੋਂ ਪਹਾੜ।